ਸਾਦਹੁ ਦੂਖੁ ਪਰਾਪਤਿ ਹੋਵੈ। ਕੀ ਸਮਝਿਆ? ਬਹੁ ਸਾਦਹੁ ਦੂਖੁ ਪਰਾਪਤਿ ਹੋਵੈ। ਬਹੁਤੇ ਸਵਾਦ ਸੰਸਾਰ ਦੇ ਭੋਗਿਆਂ ਤੋਂ ਦੁੱਖ ਮਿਲਣਗੇ। ਕਹਿੰਦੇ ਭਾਵੇਂ ਆਪਣੀ, ਜੇ ਕਿਸੇ ਨੂੰ ਤੁਸੀਂ ਰੋਕੋ, ਉਹ ਕਹੋ ਮੇਰੀ ਆਪਣੀ ਮਿਹਨਤ ਹੈ, ਮੈਂ ਕਿਸੇ ਦਾ ਤਾਂ ਨਹੀਂ ਖਾਂਦਾ।
ਹਾਂਜੀ।
ਤੇ ਮਹਾਰਾਜ ਆਪਣੀ ਮਿਹਨਤ ਨੂੰ ਨਹੀਂ ਤੁਹਾਨੂੰ ਛੂਟ ਦਿੰਦੇ ਇਹ ਵੀ ਆਪਣੀ ਮਿਹਨਤ ਨਾਲ ਤੁਸੀਂ ਸੰਸਾਰ ਦੇ ਰਸ ਭੋਗੋ।
ਹਾਂਜੀ।
ਉਹ ਤਾਂ ਕਹਿੰਦੇ ਇਹ ਰਸ ਸਾਡੇ ਉਹ ਰਸ ਆਵਾ ਤਾਂ ਆਊਗਾ ਉਹ ਜਾ ਕੇ। ਜਬ ਲਗ ਰਸ ਤਬ ਲਗ ਨਹੀਂ ਨੇਹੋ। ਜਿਹਦੇ ਰਸ ਆ ਕਹਿੰਦੇ ਸੰਸਾਰ ਦੀ ਕਿਸੇ ਵਸਤੂ ਦਾ, ਉਹਨੂੰ ਪਰਮੇਸ਼ਰ ਨਾਲ ਪਿਆਰ ਕਰੋ ਜੀ ਹੈ। ਤੇ ਕਿੰਨੇ ਕੁ ਨਾਲ ਪਿਆਰ ਕਰਨਗੇ? ਇੱਕ ਤਾਂ ਮਨ ਆ ਤੁਹਾਡੇ ਕੋਲ ਸਰਵਿਸੋਂ ਵਿਹਲਾ ਹੋਣ ਵਾਲੀ ਆ ਉਹ। ਤੇ ਉਹ ਬੰਦਾ ਇੱਕ ਤੇ ਇੰਨੇ ਗੁਣ ਸਨ, ਤਿੰਨ ਸਕੂਲ ਖੜ੍ਹੇ ਕਰਕੇ, ਜ਼ਮੀਨਾਂ ਮੁੱਲ ਲੈ ਕੇ, ਕਰੋੜਾਂ ਰੁਪਈਆ ਲਾ ਕੇ ਉਹਨਾਂ ਨੂੰ ਚਲਾਉਣ ਦਾ। ਅਸਲ ਤੁਸੀਂ ਸਕੂਲ ਖੜ੍ਹਾ ਕਰ ਲਓ, ਕੋਈ ਵੀ ਅਦਾਰਾ ਚਲਾਉਣ ਨੂੰ ਬਹੁਤ ਖੇਚਲ ਕਰਨੀ ਪੈਂਦੀ ਹੈ, ਖੇਚਲ ਔਰ ਖਰਚ ਕਿੰਨਾ ਕੁਛ ਕਰਨਾ, ਕਿੰਨਾ ਫਰਨੀਚਰ, ਕਿੰਨਾ ਕੰਪਿਊਟਰ, ਕਿੰਨਾ ਕੁਛ ਹੋਰ ਕਰਨਾ ਪੈਂਦਾ। ਉਹਨੇ ਸਾਰਿਆਂ 'ਚ ਇਹ ਕੀਤਾ ਹੋਇਆ ਸੀਗਾ ਤੇ ਜਿਹੜੇ ਇਸ ਸਮੇਂ ਦੀ ਪੜ੍ਹਾਈ ਆ ਉਹ ਸਾਰਿਆਂ 'ਚ ਲਾਗੂ ਕੀਤੀ ਹੋਈ ਸੀਗੀ। ਭਾਵੇਂ ਇੱਕ ਕੁੜੀਆਂ ਵਾਲਾ ਸਕੂਲ ਹਰਿਆਣਾ ਦਾ ਵੀ ਹੈ, ਹਰਿਆਣਾ ਬੋਰਡ ਦਾ, ਲੇਕਿਨ ਉਹ 'ਚ ਵੀ ਇੰਗਲਿਸ਼ ਪਹਿਲਾਂ ਤੋਂ ਚੱਲਦੀ ਸੀ, ਉਹਨੇ ਰੱਖੀ ਹੋਈ ਸਿਲੇਬਸ ਮੁੰਡੇ ਹਿਸਾਬ ਨਾਲ ਰੱਖਿਆ ਹੋਇਆ ਸੀਗਾ। ਅਤੇ ਇਉਂ ਤਿੰਨ ਸਕੂਲ ਖੜ੍ਹੇ ਕਰਕੇ 4000 ਬੱਚਾ ਉਹਦੇ ਦਾਖਲ ਕਰਕੇ ਪੂਰੀ ਤਰ੍ਹਾਂ ਇੰਤਜ਼ਾਮ ਉਹਨਾਂ ਦਾ ਪੜ੍ਹਨ ਦਾ ਕਰਕੇ ਟੀਚਰਾਂ ਉਹਦੇ ਵਿੱਚ ਉਹ ਰੱਖੀਆਂ ਉਸ ਬੰਦੇ ਨੇ। ਉਹਨੇ ਬੀ ਐਡ ਨਹੀਂ ਦੇਖੀਆਂ ਨਾ ਐਮ ਐਡ। ਉਹ ਜਿਹੜੀਆਂ ਲੜਕੀਆਂ ਬੇਵਾਰ ਗੁਜ਼ਰ ਗਏ ਪਤੀ, ਵਿਚਾਰੀਆਂ ਵਿਧਵਾ ਨੇ, ਛੋਟੇ ਛੋਟੇ ਬੱਚੇ ਲਈ ਬੈਠੀਆਂ ਨੇ, ਕਿਸੇ ਘਰ 'ਚ ਰੋਟੀ ਨਹੀਂ ਪੱਕਦੀ, ਉਹਨਾਂ ਦੇ ਲੜਕੀਆਂ ਰੱਖੀਆਂ ਸੀ ਉਹਨੇ ਪਲੱਸ 2 ਵਾਲੀਆਂ, ਕੋਈ ਡਿਗਰੀ ਡੁਗਰੀ ਨਹੀਂ ਹੈ। ਉਹਦੇ ਕੋਲ ਚਿੱਠੀਆਂ ਆਉਂਦੀਆਂ, ਤੁਹਾਡੇ ਬੱਚੇ ਜਿਹੜੇ ਨੇ ਉਹ ਭੇਜਦੇ ਸੀਗੇ। CBSE ਵਾਲਾ ਸਕੂਲ ਵੀ ਸੀਗਾ ਇੱਕ, ਵੀ ਤੁਸੀਂ ਤੁਹਾਡੇ ਜਿਹੜੇ ਟੀਚਰ ਨੇ ਉਹ ਸਾਰੇ ਅਨਟ੍ਰੇਨਡ ਨੇ। ਉਹ ਕਹਿੰਦਾ ਇਹ ਸਕੂਲ ਨਾ ਇਕੱਲਾ ਜਾਣ, ਉਹ ਜਵਾਬ ਲਿਖ ਕੇ ਦਿੰਦਾ ਸੀਗਾ, ਇਹ ਸੇਵਾ ਦਾ ਅਦਾਰਾ ਹੈ, ਸੇਵਾ ਦੇ ਅਦਾਰੇ ਵਿੱਚ ਬਾਦਸ਼ਾਹ ਵੀ ਆ ਸਕਦਾ, ਗਰੀਬ ਵੀ ਆ ਸਕਦਾ। ਬਾਕੀ ਤਾਂ ਪੈਸੇ ਕਮਾਉਣ ਦਾ ਲੋਕਾਂ ਦਾ ਸਾਧਨ ਹੈ, ਇੱਥੇ ਕਿਹਨੂੰ ਪੁੱਛਿਆ ਆ ਕੇ ਨਵਾਂ ਪੈਸਾ ਕਮਾਉਂਦਾ ਹੋਵੇ ਕੋਈ। ਉਸ ਬੰਦੇ ਨੇ ਇੱਕ ਗ੍ਰਸਤੀ ਹੁੰਦੇ ਹੋਏ ਨੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਰਕੇ ਉਹਦੇ ਵੱਲ ਕੋਈ ਉਂਗਲ ਨਹੀਂ ਕਰ ਸਕਦਾ ਪੂਰੀ ਜ਼ਿੰਦਗੀ ਦੇ ਵਿੱਚ ਵੀ ਇਹਨੇ ਕਿਸੇ ਦਾ ਖਾਧਾ ਹੋਵੇ। ਦਸਾਂ ਨੌਹਾਂ ਦੀ ਕਿਰਤ ਕਰਕੇ ਪੈਸਾ ਵੀ ਅੱਗੇ ਇਹਨਾਂ ਦੇ ਵਿਆਜ ਨਾਲ ਸਕੂਲ ਚੱਲਦੇ ਰਹਿਣ। ਉਹ ਪੜ੍ਹਿਆ ਕਿੰਨਾ ਸੀ? ਚਾਰ ਕਲਾਸਾਂ। ਉੱਥੇ ਕੋਈ ਡਿਗਰੀ ਮਿਲੀ ਸਾਡੇ ਬੱਚੇ ਨੂੰ ਜਾ ਕੇ, ਉਹ ਚਾਰ ਕਲਾਸਾਂ ਪੜ੍ਹਿਆ ਸੀਗਾ ਸਿਰਫ, ਸਕੂਲ ਗਿਆ ਹੀ ਨਹੀਂ। ਗਰੀਬ ਪਹਿਲਾਂ ਹਾਲਤ ਐਵੇਂ ਦੀ ਹੁੰਦੀ ਸੀਗੀ, ਸਕੂਲ ਵੀ ਘੱਟ ਸਨ।
ਹਾਂਜੀ।
ਫਿਰ ਇਹਨਾਂ ਦਾ ਹੱਲਾ ਗੁੱਲਾ ਉੱਧਰੋਂ ਪਾਕਿਸਤਾਨ ਨੂੰ ਆਉਣ ਨੂੰ ਹੋਇਆ ਤੇ ਕਿੱਥੇ ਸੈਟਿੰਗ ਹੋਈ, ਆ ਕੇ 3 ਰੁਪਈਏ ਦਿਹਾੜੀ ਦੇ ਟਿੰਡਾਂ ਕੁੱਟਦਾ ਰਿਹਾ ਕਿ ਉਹ।
ਉਹਦੇ ਕੋਲ ਕੋਈ ਡਿਗਰੀ ਨਹੀਂ ਸੀਗੀ। ਉਹਦਾ ਕਹਿੰਦਾ ਹਰਖੋ ਸੋਗ ਨ ਮਿਟੀ ਕਬਹੂ। ਅਗਰ ਸੰਸਾਰ ਪਦਾਰਥ ਦੀ ਕਿਸੇ ਦੀ ਖੁਸ਼ੀ ਕੀਤੀ ਤਾਂ ਉਹਦਾ ਦੁੱਖ ਅਵੱਸ ਆਊਗਾ, ਸ਼ੋਕ ਹੋਏਗਾ। ਸ਼ੋਕ ਤੇ ਦੁੱਖ ਹੁੰਦਾ ਹੀ ਹੈ। ਤੇ ਜੋ ਦੇਤਾ ਰੱਬ ਨੇ ਉਹ ਵੀ ਸ਼ੁਕਰਾਨਾ, ਨਾ ਦੇਤਾ ਉਹ ਵੀ ਲੱਖ ਲੱਖ ਸ਼ੁਕਰ। ਚਟਣੀ ਨਾਲ ਖਾ ਲਈ ਤਾਂ ਵੀ ਸ਼ੁਕਰ, ਪਾਣੀ 'ਚ ਭਿਉਂ ਕੇ ਖਾ ਲਈ ਤਾਂ ਵੀ ਸ਼ੁਕਰ, ਥਾਲੀ ਦੇ ਦਿੱਤੀ ਤਾਂ ਵੀ ਸ਼ੁਕਰ, ਪੈਦਲ ਚਲਾ ਰਿਹਾ ਤਾਂ ਵੀ ਸ਼ੁਕਰ, ਸਾਈਕਲ 'ਤੇ ਫੇਰ ਰਿਹਾ ਤਾਂ ਵੀ ਸ਼ੁਕਰ, ਸਕੂਟਰ 'ਤੇ ਫੇਰ ਰਿਹਾ ਤਾਂ ਵੀ ਸ਼ੁਕਰ, ਕਾਰ 'ਤੇ ਲਈ ਫਿਰਦਾ ਤਾਂ ਵੀ ਸ਼ੁਕਰ, ਜਹਾਜ਼ਾਂ ਲਈ ਫਿਰਦਾ ਤਾਂ ਵੀ ਸ਼ੁਕਰ, ਹਰ ਪੱਖ ਤੋਂ। ਜਾਣੀ ਜਹਾਜ਼ ਦਾ ਚੜ੍ਹਨਾ ਤੇ ਪੈਰੀਂ ਚੱਲਣਾ ਉਹਨੂੰ ਦੋਨੋਂ ਸੇਮ ਹੋਣ। ਹੱਥ 'ਤੇ ਧਰ ਕੇ ਚਟਨੀ ਧਰ ਕੇ ਰੋਟੀ ਖਾਣੀ ਤੇ 36 ਪ੍ਰਕਾਰ ਦੇ ਪਦਾਰਥ ਖਾਣੇ, ਦੋਨੋਂ ਸੇਮ ਹੋਣ। ਬਾਕੀ ਰਹਿਣ ਸਹਿਣ ਦਾ ਤਰੀਕਾ ਉਹਦਾ ਜਿੰਨਾ ਇੱਕ ਛੋਟੇ ਛੋਟੇ ਬੰਦੇ ਦਾ, ਹੁਣ ਵੀ ਉਹਦਾ ਕਮਰਾ ਉੱਥੇ ਹੈਗਾ ਜਿਹੜੇ ਦੇ ਵਿੱਚ ਉਹਨੇ ਸਮਾਂ ਗੁਜ਼ਾਰਿਆ ਨਾ, ਜਿੱਥੇ 100 ਬੁੱਢਾ ਰੱਖਿਆ ਸੀ, 70 ਬੱਚੇ ਸਨ, ਉਹਨੇ ਆਪ ਹੀ ਉਹੀ ਇੱਕ ਕਮਰਾ ਲਿਆ ਸੀ।
ਹਾਂਜੀ।
ਉਹਨਾਂ ਦੇ ਵਿੱਚੋਂ ਸੈਂਕੜੇ ਕਮਰੇ ਬਣਾ ਕੇ ਉਹਨਾਂ ਜਿਹੜੇ ਦਿੱਤੇ, ਅਜੇ ਵੀ ਉਹਦਾ ਉੱਥੇ ਬੈੱਡ ਸੈੱਟ ਵਗੈਰਾ ਪਿਆ, ਉਹ ਜਾ ਕੇ ਤੁਸੀਂ ਦੇਖ ਸਕਦੇ। ਮੈਨੂੰ ਤਾਂ ਪਤਾ, ਮੈਂ ਇੱਕ ਅੱਧੀ ਵਾਰੀ ਗਿਆ ਸੀ, ਮਿਲਿਆ ਸੀ ਉਹਨੂੰ। ਤੇ ਉਹ ਇਸ ਲਈ ਉਹਦੇ ਕੋਲ ਕੋਈ ਡਿਗਰੀਆਂ ਨਹੀਂ ਸਨ। ਸੰਸਾਰ ਦੀ ਕਿਸੇ ਡਿਗਰੀ 'ਤੇ ਖੁਸ਼ ਨਹੀਂ ਹੋ ਜਾਣਾ, ਕੱਲ੍ਹ ਨੂੰ ਡਿਗਰੀ ਸੰਸਾਰ ਖੋਹੰਦਾ ਵੀ ਹੈ।
ਹਾਂਜੀ।
ਸਮਝ ਗਏ ਬਾਤ ਤੁਸੀਂ?
ਜੀ।
ਉਹਦਾ ਜਿਹੜਾ ਭਾਗਾਂ 'ਚ ਹੁੰਦਾ ਜਾਏਗਾ, ਤੁਹਾਨੂੰ ਕੀ, ਤੁਸੀਂ ਕਿਉਂ ਪਕੜਿਆ ਕਿਸੇ ਨੂੰ? ਤੁਸੀਂ ਸੇਵਾ ਕਰਦੇ ਜਾਓ, ਜਿਹਨੇ ਅੱਗੇ ਜਾ ਕੇ ਤੁਹਾਨੂੰ ਲਾਭ ਦੇਣਾ।
ਸੇਵਾ ਕਰ।
ਸੰਸਾਰ ਨੇ ਕੁਛ ਨਹੀਂ ਦੇਣਾ ਹੈ। ਉਹ ਵੀ ਇੱਕ ਸੰਸਾਰ ਹੈ ਤੁਹਾਡਾ, ਸਾਡਾ ਸਰੀਰ ਵੀ ਸੰਸਾਰ ਹੀ ਹੈ।
ਸ਼ੁਕਰਾਨਾ।
ਇਹਨੂੰ ਪਾਲੀ ਪਲੋਸੀ ਜਾਓਗੇ, ਸੰਸਾਰ ਨੂੰ ਪਾਲਦੇ ਹੋ। ਜਿਸ ਕੰਮ ਲਈ ਆਇਆ ਉਹ ਨਹੀਂ ਕੀਤਾ ਗਿਆ ਹੈ। ਉਹ ਤਾਂ ਸਾਰੇ ਰਸਾਂ ਨੂੰ ਅੱਗ ਲਾਉਣੀ ਪਏਗੀ, ਸਾਰੇ ਸੰਬੰਧਾਂ ਨੂੰ, ਸਾਰੇ ਮੋਹ ਨੂੰ ਅੱਗ ਲਾਉਣੀ ਪਏਗੀ ਆਪਣੇ ਜੀਵਨ ਨੂੰ। ਹੁਣ ਉਹਨਾਂ ਨਾਲ ਪਿਆਰ ਪਏਗਾ।
ਸਤਨਾਮ
ਉਹਨਾਂ ਨਾਲ ਪਿਆਰ ਕੀਤਾ ਨਹੀਂ ਜਾ ਸਕਦਾ, ਕਿਉਂਕਿ ਉਹ ਨਿਰਾਕਾਰ ਹੀ ਦੇਖੇ, ਜਿਹੜੀ ਵਸਤੂ ਤੁਸੀਂ ਦੇਖੀ ਨਹੀਂ ਹੈ ਕਦੀ, ਉਹਨਾਂ ਪਿਆਰ ਕਿਵੇਂ ਕਰੋਗੇ? ਨਾ ਉਹ ਜ਼ਬਾਨ ਦਾ ਵਿਸ਼ਾ, ਨਾ ਅੱਖਾਂ ਦਾ ਵਿਸ਼ਾ, ਦੇਖੀ ਨਹੀਂ ਕਿ ਕਿਵੇਂ ਕਰੋਗੇ? ਤੇ ਰੱਬ ਨਿਰਾਕਾਰ ਹੈ, ਪਰਮੇਸ਼ਰ ਰੂਪ ਨਾ ਰੇਖ ਨਾ ਰੰਗ ਕੁਛ, ਉਹਨਾਂ ਪਿਆਰ ਕਿਵੇਂ ਪਾਵਾਂਗੇ? ਤੇ ਦਸਮ ਪਾਤਸ਼ਾਹ ਮਹਾਰਾਜ ਕਹਿੰਦੇ ਪ੍ਰੇਮ ਤੋਂ ਬਿਨਾਂ ਮਿਲਦਾ ਨਹੀਂ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਕਿਵੇਂ ਕਰੀਏ ਉਹਦੇ ਨਾਲ? ਫਿਰ ਆਪੇ ਗੁਰਬਾਣੀ ਸਾਨੂੰ ਰਸਤਾ ਦਿਖਾਉਂਦਾ ਪ੍ਰੇਮ ਕਰਨ ਦਾ ਤਰੀਕਾ ਕੀ ਹੈ। ਲੋਕ ਕੁਟੰਬ ਸਭੂ ਤੇ ਤੋਰੈ। ਤੇ ਨਾਮਦੇਵ ਆਪਣੀ ਗੁਆਂਢਣ ਨੂੰ ਕਹਿ ਰਿਹਾ ਹੈ, ਬੇਡੀ ਪ੍ਰੀਤ ਮਜ਼ਦੂਰੀ ਮੰਗੈ ਜੇ ਕੋ ਸਾਨ ਸੁਭਾਵੈ ਹੋ। ਉਹ ਮਿਸਤਰੀ ਕਹਿੰਦਾ ਟਕਿਆਂ ਦਾ ਭੁੱਖਾ ਨਹੀਂ ਹੈ ਉਹ, ਕਿਉਂਕਿ ਇੱਕ ਨਾਮਦੇਵ ਗਰੀਬ ਸੀਮਾ ਸੀ ਨਾ, ਕੱਪੜੇ ਰੰਗ ਕੇ ਵਿਚਾਰਾ ਰੋਟੀ ਖਾਂਦਾ ਸੀ।
ਹੂੰ।
ਬਰਸਾਤਾਂ ਪਈਆਂ ਉੱਥੇ, ਹੁਣ ਵੀ ਜ਼ਿਆਦਾ ਹੀ ਪੈਂਦੀਆਂ ਤੁਹਾਡੇ ਨਾਲ, ਮੈਂ ਰਿਹਾ ਮਹਾਰਾਸ਼ਟਰ ਦੇ ਵਿੱਚ, ਬੰਬੇ, ਸਮੁੰਦਰ ਦਾ ਕਿਨਾਰਾ ਕਰਕੇ ਜ਼ਿਆਦਾ ਪੈਂਦੀਆਂ ਨੇ।
ਹਾਂਜੀ।
ਝੁੱਗੀ ਟੁੱਟ ਗਈ ਵਿਚਾਰੇ ਦੀ, ਬਰਸਾਤ ਹਟ ਨਹੀਂ ਰਹੀ ਤੇ ਮਨ ਦੇ ਵਿੱਚ ਖਿਆਲ ਆਇਆ ਕੱਪੜੇ ਭਿੱਜ ਗਏ, ਹੁਣ ਬੰਨ੍ਹ ਵੀ ਨਹੀਂ ਸਕਦੇ, ਕਿੱਥੋਂ ਸਮਾਨ ਲਿਆਵਾਂਗੇ, ਕਿਵੇਂ ਬੰਨਾਂਗੇ। ਉਹਨੂੰ ਸੰਕਲਪ ਕਰਨ ਦੀ ਲੋੜ ਸੀਗਾ, ਮਨ ਸ਼ੁੱਧ ਸੀ, ਪਰਮੇਸ਼ਰ ਨੇ ਝੁੱਗੀ ਉਹਨੂੰ ਬਣਾ ਦਿੱਤੀ ਕੋਈ ਕਾਰਨ ਬਣਾ ਕੇ। ਉਹ ਇੰਨੇ ਹੁਣ ਪਰਮੇਸ਼ਰ ਦਾ ਕੀਤਾ ਹੋਇਆ ਕੰਮ ਦੇ ਨਾਲ ਇੱਕ ਜੀਵ ਦਾ ਕੀਤਾ ਕੰਮ ਕਿਵੇਂ ਰਲ ਜਾਏਗਾ? ਇਹ ਬੜੇ ਸਿਆਣੇ ਤੁਹਾਡੇ ਪਿੱਛੇ ਬੈਠੇ, ਪਰ ਰੱਬ ਕੋਈ ਕੰਮ ਕਰੇ ਉਹਨਾਂ ਤਾਂ ਰਲ ਸਕਦੇ, ਸਾਡੇ ਨਾਲ ਸਿਆਣੇ ਹੋਣਗੇ।
ਰੱਬ ਨਾਲੋਂ ਤਾਂ ਨਹੀਂ ਸਿਆਣੇ ਨਾ, ਸਾਡੀ ਲਾਈਨ 'ਚ ਸਾਨੂੰ ਸਿਆਣੇ ਨੇ, ਇਹ ਗੱਲ ਠੀਕ ਹੈ। ਰੱਬ ਦਾ ਉਹ ਤਾਂ ਸਮਰੱਥ ਪੁਰਸ਼ ਹੈ, ਉਹਦੀ ਐਸੀ ਵਧੀਆ ਬੰਨੀ ਝੁੱਗੀ ਸਨ ਅਤੇ ਗੁਆਂਢਣ ਸੀ ਕੋਲੇ ਚਾਰ ਪੈਸਿਆਂ ਵਾਲੀ, ਉਹ ਤੋਂ ਸਹਿਣ ਨਾ ਹੋਵੇ, ਕੰਗਾਲ ਸੀ। ਸੀਮੇ ਨੇ ਕਿੰਨਾ ਵਧੀਆ ਛਪਰੀ ਬੰਨ੍ਹ ਲਈ ਅਤੇ ਉਹਨੂੰ ਪੁੱਛ ਰਹੀ ਆ, ਨਾਮਿਆ ਤੂੰ ਕਿੱਥੋਂ ਬਣਾਈ ਹੈ? ਉਹ ਬੇਡੀ ਕਹਿੰਦਾ ਮਿਸਤਰੀ ਨੂੰ, ਉੱਥੇ ਰਿਹਾ ਨਾ, ਵੀ ਤੂੰ ਇਹ ਬੇਡੀ ਕਿੱਥੋਂ ਲਿਆਇਆ ਸੀਗਾ, ਤੂੰ ਮੈਨੂੰ ਦੱਸ ਛਪਰੀ ਮੈਂ ਵੀ ਬਣਾਉਣੀ ਹੈ। ਉਹ ਕਹਿੰਦਾ ਐਉਂ ਨਹੀਂ ਮਿਲਦਾ ਹੈ। ਉਹ ਕਹਿੰਦੇ ਤੇਰੇ ਨਾਲੋਂ ਦੁੱਗਣੇ, ਉਹਨੂੰ ਪਤਾ ਇਹਦੇ ਕੋਲ ਸੀਮੇ ਕੋਲ ਕੀ, ਤੇਰੇ ਨਾਲੋਂ ਦੁੱਗਣੇ ਪੈਸੇ ਦਿਓ, ਤੂੰ ਮੇਰੀ ਛਪਰੀ ਬਣਾ ਦੇ। ਉਹ ਕਹਿੰਦਾ ਟਕਾ ਦਾ ਭੁੱਖਾ ਨਹੀਂ ਬੇਡੀ ਹੈ, ਉਹ ਟਕਾ ਦਾ ਭੁੱਖਾ ਨਹੀਂ ਹੈ। ਕਹਿੰਦੀ ਫਿਰ ਉਹ ਤਾਂ ਪ੍ਰੇਮ ਦਾ ਭੁੱਖਾ ਹੈ। ਉਹ ਪੁੱਛਦੀ ਆ ਗੁਆਂਢਣ, ਜਿਹੜੀ ਵਸਤੂ ਤੂੰ ਕਹਿਣਾ ਹੈ ਅੱਖਾਂ ਦਾ ਵਿਸ਼ਾ ਨਹੀਂ, ਜੀਭ ਦਾ ਵਿਸ਼ਾ ਨਹੀਂ, ਦੇਖੀ ਨਹੀਂ ਸੁਣੀ ਨਹੀਂ, ਉਹਨਾਂ ਪ੍ਰੇਮ ਕਿਵੇਂ ਕਰੀਏ ਬਿਨਾਂ ਦੇਖੇ? ਵਸਤੂ ਦੇਖ ਕੇ ਥੋੜ੍ਹਾ ਪ੍ਰੇਮ ਜਾਗੇਗਾ ਨਾ ਵੀ ਚਾਹੀਦੀ ਹੈ, ਚੰਗੀ ਹੈ ਮਾੜੀ ਹੈ। ਨਫ਼ਰਤ ਵੀ ਪ੍ਰੇਮ ਵੀ ਦੇਖ ਕੇ ਹੋਏਗਾ ਨਾ। ਉਹ ਵਰਤੇ ਨਹੀਂ ਕਿਸੇ ਤੋਂ ਗਿਆ ਹੈ, ਨਾ ਉਹਨੂੰ ਕੋਈ ਵਰਤ ਸਕਦਾ। ਉਹਦੇ ਭਗਤ ਉਹਦੇ ਵਰਗੇ ਹੁੰਦੇ ਨੇ, ਬਾਹਰੋਂ ਭਗਤੀ ਦਾ ਲਿਬਾਸ ਰੱਖਣਾ ਹੁੰਦਾ ਉਹਨਾਂ ਨੇ, ਆਪ ਸੈਕਿੰਡ ਹੋ ਕੇ ਰਹਿੰਦੇ ਨੇ, ਇਹ ਸ਼ੱਕ ਕੋਈ ਨਹੀਂ ਹੁੰਦੀ। ਤੇ ਉਹ ਫਿਰ ਕਹਿਣ ਲੱਗਾ ਉਹਨਾਂ ਰੱਬ ਨਾਮਦੇਵ ਕੀ ਕਹਿ ਰਿਹਾ ਪੜੋਸਣ ਨੂੰ, ਉਹਦੇ ਨਾਲ ਦੋਸਤੀ ਪਾਉਣੀ ਤੇ ਉਹਨੂੰ ਪ੍ਰਾਪਤ ਕਰਨਾ ਬੜਾ ਸੌਖਾ ਕੰਮ, ਉਹਨਾਂ ਪ੍ਰੇਮ ਕਰਨਾ ਸਭ ਤੋਂ ਸੌਖਾ ਕੰਮ ਹੈ। ਪੜੋਸਣ ਪੁੱਛਦੇ ਕਿਵੇਂ ਕੀਤਾ ਜਾਏ ਉਹਨਾਂ ਪ੍ਰੇਮ, ਉਹ ਤਾਂ ਅੱਖਾਂ ਦਾ ਵਿਸ਼ਾ ਹੀ ਨਹੀਂ ਹੈ, ਨਾ ਮਨ ਦਾ ਵਿਸ਼ਾ ਹੈ, ਉਹ ਕਿਵੇਂ ਕੀਤਾ ਜਾਏ? ਕਹਿੰਦਾ ਬੇਡੀ ਪ੍ਰੀਤ ਮਜੂਰੀ ਮੰਗੈ ਜੇ ਕੋ ਸ਼ਾਨ ਸੁਭਾਵੈ ਹੋ, ਲੋਕ ਕੁਟੰਬ ਸਭੂ ਤੇ ਤੋਰੈ ਤੋ ਆਪਨ ਬੇਡੀ ਆਵੈ। ਉਹਨਾਂ ਇੱਕੋ ਤਰੀਕਾ ਕਹਿੰਦਾ ਪ੍ਰੇਮ ਪਾਉਣ ਦਾ, ਬਾਕੀ ਸਭ ਨਾਲ ਟੁੱਟ ਜਾਵੇ। ਅਤੇ ਸਾਡਾ ਤਾਂ ਆਪਣੇ ਸਵਾਦਾਂ ਨਾਲ, ਜੀਵਨ ਨਾਲ, ਭੋਗਾਂ ਨਾਲ, ਰਸਾਂ ਨਾਲ, ਕਾਰਾਂ ਨਾਲ, ਨੰਬਰਾਂ ਨਾਲ, 13 ਹੋਵੇ ਇੱਕ ਹੋਵੇ, ਕਿਤੋਂ ਵੀ ਕਿਸੇ ਤਰੀਕੇ ਮਿਲ ਜਾਵੇ, ਸਾਰਿਆਂ ਨਾਲ ਵਾਸਤਾ ਰੱਖਿਆ, ਰੱਬ ਨਾਲ ਪ੍ਰੇਮ ਦਾ ਕੀ ਕੰਮ? ਤੇ ਤੁਹਾਡੇ ਮੁੰਡੇ ਡਿਗਰੀ ਮਿਲਿਆ, ਤੁਸੀਂ ਬੜੇ ਖੁਸ਼ ਹੋਏ ਹੋ। ਜਿਹੜੇ ਉਹਦੇ ਕੋਲ ਕੇਵਲ 4 ਕਲਾਸਾਂ ਪ੍ਰਾਇਮਰੀ ਸੀਗੀ, ਉਹ ਵੀ ਕੱਚੀ ਪੱਕੀ ਹੁੰਦੀ ਸਾਡੇ ਵੇਲੇ, ਤੇ ਕੱਚੀ ਪੱਕੀਆਂ ਹੋਈਆਂ 4 ਕੀਤੀਆਂ ਹੋਈਆਂ ਸੀਗੀਆਂ, ਉਹ ਕੰਮ ਕਿੱਡੇ ਕਿੱਡੇ ਕਰ ਗਿਆ ਸੀ। ਉਹ ਜੇ ਡਿਗਰੀ ਵੀ ਮਾੜੀ ਵਸਤੂ ਕੋਈ ਨਹੀਂ, ਜੇ ਤਾਂ ਇਹ ਪਰਉਪਕਾਰ ਹੈ ਫਿਰ ਤਾਂ ਮੰਨ ਲਓ ਗੱਲ, ਜੇ ਆਪਣੇ ਸਵਾਦਾਂ ਪਿੱਛੇ ਫਿਰ ਸੁਆਹ ਹੈ ਉਹ। ਭੋਗੰ ਸਾ ਰੋਗੰ, ਫਿਰ ਤਾਂ ਜੇ ਭੋਗ ਭੋਗਾਂ ਰੋਗ ਆਉਣਗੇ। ਹਰਖੰ ਤੇ ਸੋਗੰ, ਖੁਸ਼ੀ ਕਰਾਂਗੇ ਗਮੀ ਆਏਗੀ ਹੀ, ਸ਼ੋਕ ਅਵੱਸ ਹੈ। ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦੇਣਾ, ਹੋ ਗਿਆ ਠੀਕ, ਨਾ ਹੋ ਗਿਆ ਉਹ ਵੀ ਠੀਕ। ਸੰਸਾਰ ਦੇ ਬਹੁਤੇ ਸਵਾਦ ਚੱਖਿਆਂ ਤੋਂ ਦੁੱਖ ਮਿਲਣਗੇ। ਭੋਗੋਂ ਰੋਗ ਸੋ ਅੰਤ ਵਿਗੋਵੈ, ਸੰਸਾਰ ਦੇ ਭੋਗ ਭੋਗਿਆ ਤਾਂ ਰੋਗ ਅਵੱਸ ਪੈਦਾ ਹੋਣਗੇ, ਕਹਿੰਦੇ ਅੰਤ ਨੂੰ ਭੁਗਤਣਾ ਪਏਗਾ। ਹਰਖੋਂ ਸੋਗ ਨਾ ਮਿਟਹੀ ਕਬਹੂ, ਅਗਰ ਸੰਸਾਰਿਕ ਪਦਾਰਥ ਦੀ ਕਿਸੇ ਦੀ ਖੁਸ਼ੀ ਕਰਦੇ ਹੋ ਉਹਦਾ ਸ਼ੋਕ ਅਵੱਸ ਆਏਗਾ। ਹਰਖੋਂ ਸੋਗ ਨਾ ਮਿਟਹੀ ਕਬਹੂ, ਫਿਰ ਪਰਸੈ ਪਛਤਾਏ, ਫਿਰ ਪਛਤਾਉਣਾ ਪਏਗਾ ਪਿੱਛੇ ਨੂੰ। ਕਹਿੰਦੇ ਸੰਸਾਰ ਦੇ ਵਿੱਚ ਲੰਘਣਾ ਹੈ, ਹਾ ਹਾ ਹੀ ਹੀ ਨਹੀਂ ਕਰਨੀ ਹੈ। ਫੇਲ ਹੋ ਗਿਆ ਤਾਂ ਵੀ ਠੀਕ, ਪਾਸ ਹੋ ਗਿਆ ਤਾਂ ਵੀ ਠੀਕ, ਉਹਦੇ ਭਾਗਾਂ 'ਤੇ ਲਿਖਿਆ ਹੁੰਦਾ।
ਡਿਗਰੀ ਮਿਲ ਗਈ ਤਾਂ ਵੀ ਠੀਕ, ਨਾ ਮਿਲ ਗਈ ਤਾਂ ਵੀ ਠੀਕ। ਡਿਗਰੀ ਨਾਲ ਉਹ ਰਾਸ਼ਟਰਪਤੀ ਨਹੀਂ ਬਣ ਗਿਆ। ਡਿਗਰੀ ਵਾਲਿਆਂ ਦੇ ਵੀ ਮਾੜੇ ਹਾਲ ਦੇਖੇ ਨੇ ਬਿਨਾਂ ਡਿਗਰੀ। ਅੱਜ ਇੱਥੇ ਕਰਨਾਲ ਦੇ ਵਿੱਚ ਇੱਕ ਅਦਾਰਾ ਹੈ, ਉਹ ਅਦਾਰਾ ਜਿਸ ਬੰਦੇ ਨੇ ਖੜ੍ਹਾ ਕੀਤਾ, ਇਸਨੇ ਬਣਾਇਆ, ਦੁਨੀਆ 'ਚ ਮਿਸਾਲ ਕੋਈ ਨਹੀਂ ਹੈ। ਪੜ੍ਹਿਆ ਚਾਰ ਕਲਾਸਾਂ 'ਚ, ਪੜ੍ਹਿਆ ਸਿਰਫ ਚਾਰ ਕਲਾਸਾਂ 'ਚ। ਅਮਰੀਕ ਚੰਦ ਚਾਵਲਾ ਸਿਰਫ ਚਾਰ ਕਲਾਸਾਂ ਪੜ੍ਹਿਆ ਸੀ ਉਹ। ਅਤੇ ਉਹਨੇ ਆਹ ਨਿਰਮਲ ਧਾਮ ਜਿਹੜੇ ਉਹਦੇ ਚੱਲਦੇ ਨੇ ਅਦਾਰੇ, ਤਿੰਨ ਸਕੂਲ ਜ਼ਮੀਨਾਂ ਮੁੱਲ ਲੈ ਕੇ ਸਕੂਲ ਖੜ੍ਹੇ ਕਰਕੇ 4000 ਬੱਚਾ ਪੜ੍ਹਨ ਲਾਇਆ ਸੀ, ਬਿਲਕੁਲ ਟੋਟਲੀ ਫ੍ਰੀ। ਅਤੇ ਫਿਰ ਉਹਦੇ 'ਚ 100 ਦੇ ਕਰੀਬ ਬੁੱਢਾ ਹਰ ਵੇਲੇ ਰਹਿੰਦਾ, ਬੁੱਢੇ ਬੁੱਢੀਆਂ ਲਾਵਾਰਸ ਜਿਹਨਾਂ ਕੁੱਤੀ ਨਹੀਂ ਪੁੱਛਦੀ।
ਹੂੰ।
ਅਤੇ 70 ਬੱਚੇ ਸਨ ਉਹਦੇ ਕੋਲ, ਕੁੜੀਆਂ ਲਾਵਾਰਸ, ਜਿਹਨਾਂ ਦੇ ਵਿੱਚੋਂ 20-30 ਐਸੇ ਥੇ ਜਿਹਨਾਂ ਨੂੰ ਕੋਈ ਪਤਾ ਨਹੀਂ ਸਾਡੀ ਜਾਤ ਕੀ ਹੈ, ਹਾਂ ਕਿੱਥੋਂ ਦੇ, ਮਾਂ ਪਿਓ ਕੌਣ ਸਨ। ਕਿਸੇ ਨੂੰ ਕਿਤੋਂ ਚੁੱਕਿਆ, ਕਿਸੇ ਨੂੰ ਕਿਤੋਂ ਚੁੱਕਿਆ ਐਂ ਲਾ ਲਓ। ਉਹ 70 ਨੂੰ ਪਾਲਦਾ ਸੀ, ਪੜ੍ਹਾਉਂਦਾ ਸੀ। 70 ਦਾ ਹੀ ਇੱਕ ਦਿਨ ਸਾਲ ਦੇ ਵਿੱਚ ਜਨਮ ਦਿਨ ਮਨਾਉਂਦਾ ਸੀ ਉਹ। ਮੈਂ ਗਿਆ ਇੱਕ ਦਿਨ, ਮੈਨੂੰ ਰੋਜ਼ ਕਹਿੰਦਾ ਰੋਜ਼ ਇੱਥੇ ਆਉਣ ਦੀ, ਉਹਦਾ ਗੁਰੂ ਸਥਾਨ ਹੈ ਸਰਦਾ ਸਿੰਘ ਮਹਾਰਾਜ ਦੇ ਪਵਿੱਤਰ ਚਰਨਾਂ ਵਿੱਚ ਬਾਬਾ ਨਿੱਕਾ ਸਿੰਘ ਮਹਾਰਾਜ ਦੇ। ਉਹ ਮੈਨੂੰ ਕਹਿੰਦੇ ਰੋਜ਼ ਆਇਆ ਕਰੋ ਉੱਥੇ ਤੁਸੀਂ, ਕਦੀ ਕਦੀ ਆਇਆ ਕਰੋ, ਧਾਮ ਜਿਹਾ ਬਣਦਾ ਸੀ।
ਹੂੰ।
ਮੈਂ ਕਿਹਾ ਚਾਵਲਾ ਜੀ, ਨਾ ਮੇਰੇ ਕੋਲ ਵਕਤ ਹੈ, ਨਾ ਮੇਰਾ ਮਨ ਹੈ ਜਾਣ ਦਾ ਵਿੱਚੋਂ ਨਿਕਲਣ ਦਾ। ਮੈਂ ਚਾਲ ਦੀ ਸੱਚਾਈ ਸੀਗੀ। ਫਿਰ ਉਹ ਮੈਨੂੰ ਇੱਕ ਵਾਰੀ ਕਹਿਣ ਲੱਗਿਆ ਵੀ ਆਹ ਬੱਚਿਆਂ ਦਾ ਜਨਮ ਦਿਨ ਮਨਾਉਣਾ ਕੱਲ੍ਹ ਨੂੰ, ਇਹਨਾਂ ਦਾ ਕੌਣ ਮਨਾਊ ਵਿਚਾਰਿਆਂ ਦਾ? ਆਪਣੇ ਮਾਂ ਪਿਓ ਜਿਹਦੇ ਹੁੰਦੇ ਨੇ ਉਹ ਭਾਵੇਂ ਗਰੀਬੀ ਅਮੀਰੀ ਉਸ ਹਿਸਾਬ ਨਾਲ ਮਨਾ ਲੈਂਦੇ ਨੇ, ਇਹਨਾਂ ਦਾ ਹੈ ਹੀ ਕੋਈ ਨਹੀਂ। ਪੁੱਛਿਆ ਵੀ ਕੀ ਹਾਲ ਹੈ? ਜੀ ਕਿਰਪਾ। ਬੱਚੇ ਦਾ ਕੀ ਹਾਲ ਹੈ? ਕਹਿੰਦਾ ਮਹਾਰਾਜ ਵਧੀਆ ਹੋਣਾ। ਕਹਿੰਦਾ ਤੈਨੂੰ ਨਹੀਂ ਪਤਾ? ਕਹਿੰਦਾ ਮੈਂ ਕਦੀ ਪੁੱਛਿਆ ਹੀ ਨਹੀਂ। ਕਹਿੰਦਾ ਮੈਂ ਕਦੀ ਪੁੱਛਿਆ ਨਹੀਂ। ਕਹਿੰਦਾ ਕਿਉਂ? ਉਹ ਕਹਿੰਦਾ ਮਹਾਰਾਜ ਜੀ ਉਹਨੇ ਖਾਣਾ ਆਪਣਾ ਭਾਗ, ਅਤੇ ਮੈਂ ਉਹਦੇ ਵੱਲ ਪੁੱਛਿਆ ਤੇ ਨੰਬਰ ਕਿੰਨੇ ਆਏ ਨੇ, ਤੇਰੀ ਟਿਊਸ਼ਨ ਕਿੱਥੇ ਰੱਖਾਂ, ਤੇਰਾ ਕੀ ਹਾਲ ਹੈ? ਮੈਂ ਤਾਂ ਉਲਝ ਗਿਆ ਫਿਰ। ਉਹ ਜੋ ਖਰਚਾ ਜਿੰਨਾ ਕੁ ਮੇਰੀ ਜੇਬ 'ਚ ਆ ਮੈਂ ਉਹਨੂੰ ਦੇ ਦਿੰਦਾ, ਕੱਪੜੇ ਜਿਹੇ ਜਿਹੇ ਦੇ ਸਕਦਾ, ਵਿੱਦਿਆ ਦਾ। ਉਦੋਂ ਪੰਜਾਬ ਆਹ ਸਕੂਲ ਹੁੰਦਾ ਤੁਹਾਡੇ ਪਿੰਡਾਂ ਵਾਲੇ ਹੀ, ਉਦੋਂ ਆਹ ਸਰਕਾਰੀ ਆਹ ਦੂਜੇ ਕਰਨ ਪ੍ਰਾਈਵੇਟ ਸਰਕਾਰੀ ਸਨ। ਉਹਨੂੰ ਬਾਕੀ ਉਹਦਾ ਜੋ ਜੀਵਨ ਬਣਨਾ ਆਪਣੇ ਭਾਗ ਨਾਲ ਬਣਨਾ, ਮੈਂ ਆਪਣਾ ਜੀਵਨ ਬਰਬਾਦ ਕਾਹਨੂੰ ਕਰਾਂ ਉਹਦੇ ਪਿੱਛੇ? ਫਿਰ ਤਾਂ ਰਾਤ ਨੂੰ ਉਹੀ ਸੋਚੀ ਜਾਣਾ ਤੈਨੂੰ ਕਿੰਨੇ ਨੰਬਰ ਆਏ। ਇਹ ਮੇਰੇ ਦੇਖਦੇ ਦੀ ਗੱਲ ਹੈ ਕੋਲ ਦੀ ਗੱਲ ਸੁਣ ਕੇ ਸਵਾਦ ਆ ਗਿਆ ਨਾ ਗੱਲ ਦਾ। ਅੱਛਾ, ਉਹ ਮੇਰੇ ਨਾਲ ਜਿਹੜਾ ਮਹਾਰਾਜ ਨਾਲ ਸੇਵਾ 'ਚ ਬੰਦਾ ਸੀ ਡਾਕਟਰ, ਹੁਣ ਤਾਂ ਮਰ ਗਿਆ ਉਹ, ਅਸੀਂ ਦੋਨੋਂ ਸੀਗੇ ਨਾਲ। ਉਹਦਾ ਸੁਭਾਅ ਕੋ ਤਰਕ ਜ਼ਿਆਦਾ ਸੀਗਾ, ਤਰਕਵਾਦੀ ਜਿਹਾ। ਪਰ ਤੂੰ ਜ਼ਿਆਦਾ ਬ੍ਰਹਮ ਗਿਆਨੀ ਆ, ਕਹਿੰਦਾ ਪ੍ਰਾਰਬਧ 'ਤੇ ਖੜਾ ਵੀ ਮੁੰਡਾ ਪ੍ਰਾਰਬਧ ਖਾਊਗਾ, ਤੂੰ ਜ਼ਿਆਦਾ ਬ੍ਰਹਮ ਗਿਆਨੀ ਆ। ਉਹ ਕਹਿੰਦਾ ਭਾਈ ਮੈਂ ਬ੍ਰਹਮ ਗਿਆਨੀ ਤਾਂ ਕੋਈ ਨਹੀਂ ਹਾਂ, ਪਰ ਇੰਨਾ ਮੈਨੂੰ ਮਾੜਾ ਜਿਹਾ ਪਤਾ ਲੱਗ ਗਿਆ ਵੀ ਆਪਣੇ ਕਰਮਾਂ ਤੋਂ ਬਾਅਦ ਪ੍ਰਾਰਬਧ ਤੋਂ ਬਾਅਦ ਮਿਲਦਾ ਨਹੀਂ ਹੈ, ਇਸ ਲਈ ਮੈਂ ਆਪਣਾ ਜੀਵਨ ਬਰਬਾਦ ਨਹੀਂ ਕਰਨਾ ਚਾਹੁੰਦਾ। ਕਿੰਨਾ ਨਿਮਰਤਾ ਨਾਲ ਜਵਾਬ ਦਿੱਤਾ ਉਹਨੇ। ਨਹੀਂ ਹਾਂ ਮੈਂ ਕਹਿੰਦਾ, ਪਰ ਮੇਰਾ ਚਿੱਤ ਵੀ ਨਹੀਂ ਕਰਦਾ ਹੈ ਐਵੇਂ ਸੰਸਾਰ ਦੇ ਵਿੱਚ ਮਨ ਲੈ ਕੇ ਜਾਣ, ਮੇਰਾ ਸਾਧਨ ਰੁਕ ਜਾਏਗਾ। ਫਿਰ ਦੱਸੋ ਕਿੱਥੇ ਖੜ੍ਹੇ ਹੋ ਤੁਸੀਂ? ਉੱਥੋਂ ਡਿਗਰੀ ਉੱਥੋਂ ਕੈਨੇਡਾ ਤੋਂ ਆਇਆ, ਤੁਹਾਨੂੰ ਤਾਂ ਤੁਸੀਂ ਡਿਗਰੀ ਦੀ ਖੁਸ਼ੀ ਕਰਦੇ ਫਿਰਦੇ ਹੋ। ਉਹ ਉਹਨੂੰ ਘਰ ਬੈਠਾ ਨੂੰ ਪੁੱਛਦਾ ਰੋਜ਼ ਤੇਰਾ ਕੀ ਹਾਲ ਹੈ ਪੜ੍ਹਾਈ ਦਾ, ਵਿੱਚ ਰਹਿੰਦਾ। ਇੰਨੇ ਇੰਨੇ ਸਾਧਨਾਂ ਵਾਲੇ ਲੋਕ ਵੀ ਗ੍ਰਸਤੀ ਬੈਠੇ ਨੇ।
ਇਹਨੂੰ ਥੋੜ੍ਹਾ ਥੋੜ੍ਹਾ ਕੱਢਣ ਦੀ ਕੋਸ਼ਿਸ਼ ਕਰੋ ਵਿੱਚੋਂ।
ਮਹਾਰਾਜ ਦੀ ਕਿਰਪਾ ਹੈ ਬਸ।
ਅਸੀਂ ਤਾਂ ਉਹ ਕੱਢਾਂਗੇ ਸਭ ਤੇ ਤੋਂ ਹੈ।
ਮਹਾਰਾਜ ਦੀ ਕਿਰਪਾ ਤੋਂ ਬਿਨਾਂ ਸਰਦਾ
ਤੁਹਾਡੀ ਕਿਰਪਾ ਨਾਲ ਹੀ ਹੋ ਸਕਦਾ।
ਸੰਸਾਰ ਹੈ ਤਾਂ ਦੇਖੋ ਹਰ ਚੀਜ਼ ਦੀ ਪਰਸੈਂਟੇਜ ਹੁੰਦੀ ਆ, 5%, 10%, 20%।
ਸਾਡੇ ਜ਼ੋਰ ਨਾਲ ਕੁਝ ਨਹੀਂ ਹੋਣਾ ਮਹਾਰਾਜ।
ਗ੍ਰਸਤੀ ਵਿੱਚ ਬੈਠ ਜਿੰਨਾ ਕਰਦਾ ਵਧੀਆ ਹੀ ਕਰਦਾ, ਮਾੜਾ ਨਹੀਂ ਕਰਦਾ। ਕੋਈ ਗ੍ਰਸਤੀ ਤੇ ਤਿਆਗੀ ਹੈ ਜਿੰਨਾ ਕਰਦਾ, ਪਰ ਫਿਰ 100% 'ਤੇ ਜਾਣ ਲਈ ਕੀ ਕਰਨਾ ਪਏਗਾ? ਇਸ ਲਈ ਮਨੁੱਖ ਜਨਮ ਮਿਲਿਆ ਅਵਰ ਕਾਜ ਤੇਰੇ ਕਿਤੇ ਨਾ ਕੰਮ, ਮਹਾਰਾਜ ਕਹਿੰਦੇ ਨੇ। ਉਹ ਫਿਰ ਸੂਈ ਦੀ ਨੋਕ ਜਿੰਨੀ ਵਸਤੂ ਵਿੱਚ ਵੀ ਸੰਸਾਰ ਦੇ ਵਿੱਚ ਮੈਂ ਮੇਰਾ ਨਾ ਹੋਵੇ। ਸੰਸਾਰ ਦੀ ਕਿਸੇ ਵਸਤੂ ਵਿੱਚ ਸੂਈ ਦੀ ਨੋਕ ਜਿੰਨਾ ਵੀ ਮੈਂ ਮੇਰਾ ਨਾ ਹੋਵੇ। ਹੁਣ ਸਮਝੋ 100% ਦੇ ਨੇੜੇ ਲੱਗ ਜਾਏਗਾ। ਸੰਸਾਰ ਦੇ ਕਿਸੇ ਰਸ ਵਿੱਚ, ਭੋਗ ਵਿੱਚ, ਮਾਣ ਵਿੱਚ, ਵਡਾਈ ਵਿੱਚ ਸੂਈ ਦੀ ਨੋਕ ਜਿੰਨਾ ਵੀ ਮੈਂ ਮੇਰਾ ਨਾ ਹੋਵੇ, ਮਨ ਚਾਹੁੰਦਾ ਨਾ ਹੋਵੇ, ਇੰਨਾ ਸ਼ੁੱਧ ਹੋ ਚੁੱਕਿਆ। ਹੁਣ ਸਮਝੋ ਵੀ 100% ਦੇ ਨੇੜੇ ਲੱਗਿਆ ਲੁੱਗਿਆ ਹੋਇਆ। ਨਹੀਂ, ਜਿੰਨੇ ਪਰਸੈਂਟ ਕਰਦਾ ਇਹਨੂੰ ਵਧਾਉਣ ਦੀ ਕੋਸ਼ਿਸ਼ ਕਰੋ ਨਾ। ਜੇ ਤੁਸੀਂ ਸੰਸਾਰ ਦੇ ਕਾਰੋਬਾਰ ਵਧਾਉਣੇ ਹੋ ਹੋਰ, ਤਾਂ ਇਹ ਵੀ ਨਾਲ ਵਧਾਉਣਾ ਤਾਂ ਉਹ ਸੀ, ਇਹਨੂੰ ਪਰਾਂ ਰੱਬ ਤੇ ਛੱਡਣਾ ਸੀ। ਸਾਡਾ ਪੁੱਠਾ ਕੰਮ ਹੋ ਗਿਆ, ਸਾਡਾ ਪੁੱਠਾ ਕੰਮ ਹੋ ਗਿਆ। ਸੰਸਾਰ ਤੁਹਾਨੂੰ ਓਨਾ ਮਿਲੇਗਾ ਜਿੰਨੀ ਤੁਹਾਡੀ ਪ੍ਰਾਰਬਧ ਹੈ ਪਿਛਲੀ, ਪਰ ਪਰਮਾਰਥ ਓਨਾ ਨਹੀਂ। ਪਰਮਾਰਥ ਜਿਹੜਾ ਪੁਰਸ਼ਾਰਥ ਦਾ ਮੁਤਾਜ ਹੈ। ਕਿਵੇਂ? ਨੀਵੇਂ ਥਾਂ ਤੁਸੀਂ ਪਾਣੀ ਲੈ ਕੇ ਜਾਣਾ, ਕੱਖ ਨਹੀਂ ਕਰਨਾ ਪੈਣਾ, ਇੱਧਰ ਨੂੰ ਹੁਣੇ ਬਹਿ ਜਾਓ, ਇੱਥੇ ਡੋਲ ਕੇ ਦੇਖ ਲਓ। ਉੱਚੇ ਥਾਂ ਨਹੀਂ ਜਾਏਗਾ, ਉੱਚੇ ਥਾਂ ਨੂੰ ਬਹੁਤ ਕੋਸ਼ਿਸ਼ ਕਰਨੀ ਪਊ। ਪਰਮਾਰਥ ਬਹੁਤ ਉੱਚਾ ਹੈ, ਸੰਸਾਰ ਬਹੁਤ ਨੀਵਾਂ, ਨੀਵਾਂ ਪਾਸੇ ਨੂੰ ਪਾਣੀ ਆਪਣੇ ਆਪ ਵਹਿ ਜਾਇਆ ਕਰਦਾ। ਤੋ ਜਿਹੜਾ ਜੀਵਨ ਹੈ, ਜੀਵਨ ਤਾਂ ਸਾਰਾ ਸੰਸਾਰ ਦਾ ਛੱਡਿਆ ਜਾਵੇ ਪਰ ਰੱਬ ਤੇ, ਪਰਮਾਰਥ ਲਈ ਕੀਤਾ ਜਾਵੇ ਪੁਰਸ਼ਾਰਥ। ਹਰ ਇੱਕ ਮਨੁੱਖ ਦਾ ਫਰਜ਼ ਹੈ। ਬਾਣੀ ਗਵਾਹ ਹੈ, ਗੀਤਾ ਗਵਾਹ ਹੈ, ਕੁਰਾਨ ਗਵਾਹ ਹੈ। ਕੁਰਾਨ ਮੈਂ ਥੋੜ੍ਹੀ ਬਹੁਤੀ ਸੁਣੀ ਹੈ, ਬਾਈਬਲ ਦੇ ਵਿੱਚੋਂ ਥੋੜ੍ਹਾ ਬਹੁਤਾ ਸੁਣਿਆ, ਉਹ ਵੀ ਗਵਾਹ। ਸਾਰੇ ਜਿੰਨੇ ਮਹਾਂਪੁਰਸ਼ਾਂ ਦੁਆਰਾ ਆਏ ਨੇ, ਇਹ ਸਾਰੇ ਗਵਾਹ ਨੇ। ਮਨੁੱਖ ਜੀਵਨ ਬਹੁਤ ਮੁਸ਼ਕਲ ਨਾਲ ਮਿਲਿਆ, ਮਾਨਖ ਦੇਹ ਬਹੁਰ ਨਾ ਪਾਵੈ, ਪਸ਼ੂ ਭਉ ਮੁਕਤ ਕਾ ਕਰ, ਮੁੜ ਕੇ ਨਹੀਂ ਮਿਲਣੀ ਨਾਵੇਂ ਪਾਤਸ਼ਾਹ ਮਹਾਰਾਜ ਕਹਿੰਦੇ। ਇਹਨਾਂ 'ਚ ਕੀ ਕੱਢਣਾ ਫਿਰ? ਇਹ ਤਾਂ ਅੱਜ ਛੱਡੇ, ਕੱਲ੍ਹ ਛੱਡੇ, ਪਰਸੋਂ ਛੱਡੇ। ਇੱਥੇ ਉੱਚੇ ਉੱਠੋ ਥੋੜ੍ਹੇ ਥੋੜ੍ਹੇ।
को लाइव लोकेशन भेजी हुई है पिंटू को।
ਅੱਜ ਸੇਵਾ ਕਰਦੇ ਹੋ, ਪਾਠ ਕਰਦੇ ਹੋ, ਜੋ ਵੀ ਆ ਲਾਈਨ 'ਚ ਕਰਦੇ ਹੋ, ਉਹ ਤਾਂ ਹੈ ਦਵਾਈ।
पिंटू को भेज दी है मैंने।
ਦਵਾਈ ਪਰਹੇਜ਼ ਤੋਂ ਬਿਨਾਂ ਕੰਮ ਨਹੀਂ ਕਰਦੀ ਹੁੰਦੀ। ਦਵਾਈ ਪਰਹੇਜ਼ ਤੋਂ ਬਗੈਰ ਕੰਮ ਨਹੀਂ ਕਰਿਆ ਕਰਦੀ।
हाँ जी, हाँ जी, हाँ जी।
ਸ਼ੂਗਰ ਵਾਲਾ ਟੀਕਾ ਵੀ ਲਾਈ ਜਾਵੇ ਤੇ ਨਾਲੇ ਮਿੱਠਾ ਵੀ ਖਾਈ ਜਾਵੇ, ਕੰਮ ਕਰ ਜਾਏਗਾ ਕੋਈ? ਕਿ ਪਰਹੇਜ਼ ਵੀ ਨਾਲ ਨਾਲ ਕਰਨਾ ਪਊ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ,
ਕਿਰਪਾ ਕਰੋ ਮਹਾਰਾਜ।
ਕੂੜ ਮੰਡਪ, ਕੂੜ ਮਾੜੀ, ਕੂੜ ਬੈਸਣਾ, ਸਭ ਕੁਝ ਝੂਠ, ਕੂੜ ਦਾ ਝੂਠ ਹੁੰਦਾ।
ਆਪਦੇ ਵੱਲੋਂ ਜ਼ੋਰ ਤਾਂ ਪਾਉਂਦਾ ਹੀ ਹੈ ਜੇ ਸੰਸਾਰ
पंचकूला रोड पे तो कुछ नहीं
ਤੇ ਜੇ ਪਰਹੇਜ਼ ਨਾ ਕੀਤਾ,
ਕਿਰਪਾ।
आना, ये तो वैसे लिखा है आपको।
ਦਵਾਈ ਨੇ ਬਹੁਤਾ ਨਹੀਂ ਸਵਾਰਨਾ। ਇਹ ਫਿਰ ਦਵਾਈ ਕਿੰਨਾ ਕੰਮ ਕਰੇਗੀ?
यहाँ तो कुछ नहीं है।
ਇਹ ਜੋ ਤੁਸੀਂ ਦਵਾਈ ਖਾਂਦੇ ਵਧੀਆ ਲੱਗੇ ਹੋ, ਦਿਨ ਰਾਤ ਲੱਗੇ ਹੋ, ਜੇ ਪਰਹੇਜ਼ ਉਸ ਪਾਸੇ ਉਹੀ ਖੁਸ਼ੀ ਦੀਆਂ ਖਬਰਾਂ ਆਉਂਦੀਆਂ ਰਹੀਆਂ, ਅੱਜ ਡਿਗਰੀ ਮਿਲੀ ਆ, ਕੱਲ੍ਹ ਨੂੰ ਡਿਗਰਾ ਮਿਲੇਗਾ, ਤਾਂ ਫਿਰ ਪਰਹੇਜ਼ ਹੋਇਆ ਨਾ, ਦਵਾਈ ਕੰਮ ਕਰੂਗੀ ਕਿਵੇਂ?
हम्म।
ਤੁਸੀਂ, ਮੈਂ ਜਾਂ ਕਿਸੇ ਹੋਰ ਨੇ ਵੀ ਤੁਰ ਕੇ ਜਾਣਾ, 50-100 ਕਦਮ 'ਤੇ ਕਿਤੇ ਕੰਮ ਜਾਣਾ, ਲੱਤਾਂ ਦੋਨੋਂ ਇਉਂ ਕਰਕੇ ਹੁਣ ਬੰਨੀਆਂ ਹੋਈਆਂ। ਹੁਣ 50 ਕਦਮ 'ਤੇ ਚਲੇ ਜਾਵਾਂਗੇ, ਐਂ ਕਰੀ ਜਾਵਾਂਗੇ, ਇੱਕ ਕਦਮ ਨਹੀਂ ਹੋ ਸਕਦਾ ਅੱਗੇ। ਤੇ ਲੱਤਾਂ ਸਾਡੀਆਂ ਬੰਨੀਆਂ ਨੇ ਮੋਹ ਨਾਲ, ਪੰਕਜ ਮੋਹ ਫਾਸ ਨਹੀਂ ਚੱਲ, ਪੰਕਜ ਨੇ ਚੱਲ, ਪੰਕਜ ਮੋਹ ਫਾਸ ਨੇ ਚੱਲ, ਹਮ ਦੇਖਾ ਤਾਂ ਡੂਬੀਅਲ। ਤੇ ਮੋਹ ਦੇ ਚਿੱਕੜ 'ਚ ਕਹਿੰਦੇ ਫਸੇ ਪਿਆ। ਮਹਾਰਾਜ ਕਹਿੰਦੇ ਇੱਕ ਕਦਮ ਨਹੀਂ ਚੱਲਿਆ ਜਾਂਦਾ ਹੈ, ਸਫ਼ਰ ਕੈਸੇ ਮੁੱਕੇਗਾ? ਨਿਰਾਕਾਰ ਦੇ ਦੇਸ਼ ਚੱਲ ਕੇ ਜਾਣਾ, ਲੱਤਾਂ ਦੋਨੋਂ ਬੰਨੀਆਂ ਹੋਈਆਂ ਨੇ
ਓਮ ਸਤਨਾਮ ਵਾਹਿਗੁਰੂ।
ਤੇ ਨਾਲ ਨਾਲ ਲੱਤਾਂ ਖੋਲ੍ਹਣ ਦੀ ਵੀ ਕੋਸ਼ਿਸ਼ ਕਰਨੀ ਹੈ ਸੰਸਾਰ ਵੱਲੋਂ।
ਕਿਰਪਾ ਕਰੋ। ਤੁਸੀਂ ਬਲ ਬਖਸ਼ੋ, ਬਖਸ਼ੋ,
ਇਹ ਸਭ ਝੂਠ ਹੈ, ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਝੂਠਾ ਨਹੀਂ ਹੈ।
ਬਲ ਬਖਸ਼ੋ।
ਤੇ ਸਾਡੇ ਰਾਤ ਨੂੰ 2 ਤੋਂ 4, 12 ਤੋਂ 2 ਡਿਊਟੀ ਵੀ ਲਾਉਂਦੇ ਨੇ, ਪਰ ਦਵਾਈ ਕੌੜੀ ਚੱਲਦੀ ਹੈ, ਨਹੀਂ ਤਾਂ ਬੰਦਾ ਭੱਜੇਗਾ ਵੀ ਇਹਦੇ ਕੋਲ ਹੈ ਹੀ ਕੱਖ ਨਹੀਂ, ਹੈ ਵੀ ਨਹੀਂ, ਪੱਕੀ ਬਾਤ ਹੈ, ਮੇਰੇ ਕੋਲ ਕੱਖ ਨਹੀਂ।
ਕਿਰਪਾ ਕਰ ਦਿਓ, ਕਿਰਪਾ।
ਪਰ ਬਾਣੀ ਇਹ ਕਹਿੰਦੀ ਹੈ, ਮੈਂ ਕਹਿੰਦਾ ਵੀ ਨਹੀਂ ਹੈ,
ਸਾਨੂੰ ਮਿਰਚ ਲੱਗਦੀ ਹੈ।
ਤੇ ਉਹਨੂੰ ਛੱਡੇਗੀ? ਸਾਡੇ ਤੁਹਾਡੀ ਦਸਾਂ ਨਹੁੰਆਂ ਦੀ ਕਿਰਤ ਨੇਕ ਨੀਤ ਨਾਲ ਕੀਤੀ, ਇਨਸਾਫ ਨਾਲ ਕੀਤੀ, ਉਹ ਤੁਹਾਡੇ ਕੋਲ ਪਈ ਹੈ, ਆਪ ਵੀ ਵਰਤੋ, ਲੋਕਾਂ ਨੂੰ ਵਰਤਾਈ ਜਾਓ। ਉਹਦੇ 'ਚ ਕਿਸੇ ਦਾ ਦੂਜੇ ਦਾ ਹੱਕ ਪੈ ਗਿਆ, ਸਾਰੇ ਨੂੰ ਗਾਲ ਕੱਢੂ, ਉਹ ਤੁਹਾਡੇ ਜੀਵਨ ਨੂੰ ਬਜਾਏ ਸੁੱਖਾਂ ਦੇ ਦੁਖੀ ਕਰ ਦੂ। ਇਹਨੂੰ ਲੱਗਦਾ ਵੀ ਮੈਨੂੰ ਕੋਈ ਦੁਖੀ ਕਰਦਾ, ਕੋਈ ਕੋਈ ਨਹੀਂ ਕਰਦਾ ਦੁਖੀ, ਇਹ ਆਪਣੇ ਆਪ ਹੁੰਦਾ, ਇਹਦਾ ਬੀਜਿਆ ਹੋਇਆ ਹੈ ਵੀ ਸਾਡੇ ਬੀਜੇ ਹੋਏ ਦੁੱਖ ਨੇ। ਪਰਮਾਰਥ 'ਤੇ ਲਾਉਣਾ, ਪਰ ਮੈਂ ਪਰਮਾਰਥ ਵਿੱਚ ਮੈਨੂੰ ਪ੍ਰਾਪਤੀ ਜੇ ਹੋਊ ਤੇਰੀ ਕਿਰਪਾ ਨਾਲ ਹੋਣੀ ਹੈ, ਪਰ ਮੈਂ ਆਪਣੇ ਆਪ ਨੂੰ ਬਚਾਉਂਦਾ ਕੋਈ ਨਹੀਂ, ਮਿਹਰ ਰੱਖੀ ਇਸ ਤਰ੍ਹਾਂ ਤੇ ਮੈਨੂੰ ਕੋਈ ਦਈ ਨਾ ਦੇ, ਮੈਂ ਆਪਣੇ ਆਪ ਨੂੰ ਬਚਾਵਾਂ, ਤੇਰੇ ਹਵਾਲੇ ਕਰਦਾ, ਤੇਰਾ ਨੌਕਰ ਬਣਿਆ ਰਹਾਂ।
ਨਾਮ
ਹਮ ਚਾਕਰ ਗੋਬਿੰਦ ਕੇ, ਉਹਦਾ ਨੌਕਰ ਬਣਿਆ ਰਹਿਣਾ। ਉਹ ਨਾਮ ਜਪਾਏ, ਸੇਵਾ ਕਰਾਏ, ਇੱਟਾਂ ਢੁਆਏ, ਤੇ ਚਾਹੇ ਗੇਟ 'ਤੇ ਖੜਾਏ, ਪਰਚੀਆਂ ਲਵਾਏ, ਜੋੜਾ ਘਰ 'ਚ ਖੜਾਏ, ਉਹਦੀ ਮਰਜ਼ੀ ਹੈ। ਇਹ ਜਿਹਦੀ ਵਸਤੂ ਉਹਦੇ ਪੱਲੇ ਪਾ ਕੇ ਰੱਖਣੀ ਹਰ ਵੇਲੇ। ਇਹਦੇ ਭੁੱਲ ਕੇ ਵੀ ਮੈਂ ਮੇਰੇ ਨਹੀਂ ਕਰਨੀ ਆ, ਇਹਦੇ ਸੰਬੰਧੀਆਂ ਤਾਂ ਕੀ ਕਰਨੀ ਸੀ, ਇਹਦੇ 'ਚ ਵੀ
ਦੇ ਵਿੱਚ
ਕਰਦੇ ਜਾਣਾ। ਭਲੇ ਦੇ ਕੰਮ ਤਾਂ ਸਾਰੇ ਕਰਦੇ ਜਾਣੇ ਨੇ। ਆ ਜਾ ਬਈ, ਭਲੇ ਦੇ ਕੰਮ ਤਾਂ ਸਾਰੇ ਕਰਦੇ ਜਾਣੇ ਨੇ। ਸੁਪਨੇ 'ਚ ਆਪਾਂ ਇਹੋ ਜਿਹੇ ਕੰਮ ਸਾਰੇ ਕਰਦੇ ਤੇ ਉੱਠ ਕੇ ਕਿਤੇ ਗਏ ਹੁੰਦੇ, ਕੁੰਡੀ ਲੱਗੀ ਹੁੰਦੀ ਆ, ਉੱਥੇ ਹੀ ਪਏ ਹੁੰਦੇ ਆ, ਕਰੇ ਸਾਰੇ। ਤੇ ਕਿਹਨੇ ਕੀਤੇ? ਸਰੀਰ ਤਾਂ ਇੱਥੇ ਪਿਆ ਸੀਗਾ। ਫਿਰ ਦੇਖੇ ਵੀ ਤੁਸੀਂ ਤਾਂ ਸੁੱਤੇ ਪਏ ਸੀਗੇ, ਤੇ ਦੇਖੇ ਤੁਸੀਂ ਕਿਵੇਂ? ਉਹ ਸੁੱਤੇ ਪਏ ਬੰਦੇ ਤਾਂ ਹੋਸ਼ ਨਹੀਂ ਹੁੰਦੇ। ਕਿਵੇਂ ਦੇਖੇ? ਮੈਂ ਕੁਟੀਆ ਗਿਆ ਸੀ, ਮੈਂ ਇਹ ਕੰਮ ਕੀਤਾ ਸੀ, ਅੱਜ ਇਹ ਕੀਤਾ ਸੀ। ਉੱਥੇ ਕੋਈ ਹੈ ਸੀ ਨਾ ਜਾਗਦਾ ਬੈਠਾ ਹੋਰ, ਉਹ ਤੁਸੀਂ ਉਹ ਸੀਗੇ। ਆਤਮਾ ਪਰਮੇਸ਼ਰ ਜਾਗਦਾ ਬੈਠਾ ਸੀ, ਮਨ ਕਲਪਨਾ ਕਰੀ ਜਾਂਦਾ, ਉਹ ਦੇਖੀ ਜਾਂਦਾ, ਨੋਟ ਕਰੀ ਜਾਂਦਾ, ਗੱਲ ਕੱਖ ਵੀ ਨਹੀਂ। ਇੱਥੇ ਜਾਗਰਤ ਦੀ ਕਲਪਨਾ ਦੇ ਚੱਲੀ ਜਾਂਦੇ, ਪੂਰਾ ਦਿਨ ਕਲਪਨਾ, ਇੱਕ ਹਜ਼ਾਰ ਹਜ਼ਾਰ।
ਜਾਗਰਤ ਨੂੰ ਸੰਸਾਰ ਕਹਿੰਦੇ ਨੇ, ਸੁੱਤੇ ਪਏ ਨੂੰ ਸੁਪਨਾ ਕਹਿੰਦੇ ਨੇ। ਇਹ ਫਰਕ ਕੀ ਹੈ? ਪਰ ਝੂਠੀਆਂ ਗੱਲਾਂ ਕਿਵੇਂ ਕਰੀ ਜਾਈਏ ਵੀ ਹੈਗਾ ਵੀ ਹੈ। ਇਹੀ ਸਾਰੇ ਸ਼ਾਸਤਰ, ਇਹੀ ਸਾਰੇ ਸਤਿਗੁਰ ਸਮਝਾਉਂਦੇ ਨੇ, ਸਭ ਝੂਠ ਹੈ, ਝੂਠ ਨਾ ਫੜ, ਤੈਨੂੰ ਪਛਤਾਉਣਾ ਪਏਗਾ, ਨਾ ਫੜ, ਪਛਤਾਏਗਾ, ਫਿਰ ਪਾਸਾ ਪਛਤਾਏਗਾ, ਨਾ ਫੜ, ਹਟਦਾ ਨਹੀਂ ਮਨ ਸਾਰਾ। ਕਰੋੜਾਂ ਯੁੱਗਾਂ ਦਾ, ਕਰੋੜਾਂ ਜਨਮਾਂ ਦਾ ਸੁਭਾਅ ਬਣਿਆ ਹੋਇਆ।